ਜਿਉਂ-ਜਿਉਂ ਜਲੰਧਰ ਦੀ ਜ਼ਿਮਨੀ ਚੋਣ ਨਜ਼ਦੀਕ ਆਈ ਜਾਂਦੀ ਹੈ, ਜਲੰਧਰ ਵੈਸਟ ਦੀ ਚੋਣ ਨਜ਼ਦੀਕ ਆਈ ਜਾਂਦੀ ਹੈ, ਤਿਉਂ-ਤਿਉਂ ਸ਼ੀਤਲ ਅੰਗੁਰਾਲ ਜ਼ਿਆਦਾ ਐਗਰੈਸਿਵ ਨਜ਼ਰ ਆ ਰਹੇ ਨੇ। ਇਹਦਾ ਇੱਕ ਕਾਰਨ ਇਹ ਵੀ ਹੈ ਕਿ CM Bhagwant Mann ਵੀ ਜਲੰਧਰ ਦੇ ਵਿੱਚ ਨੇ ਔਰ ਸ਼ੀਤਲ ਅੰਗੁਰਾਲ ਆਪ ਉਮੀਦਵਾਰ ਵੀ ਹੈਗੇ ਨੇ BJP ਤੋਂ। ਖੈਰ, ਇਹੋ ਜਿਹੀ ਸਥਿਤੀ ਦੇ ਵਿੱਚ ਅੰਗੁਰਾਲ ਜਿਹੜੇ ਨੇ ਲੰਘੇ ਦਿਨੀਂ ਜ਼ਿਆਦਾ ਤੀਵਰਤਾ ਦੇ ਨਾਲ ਭੜਕੇ। ਉਹਨਾਂ ਨੇ ਲਾਈਵ ਆ ਕੇ ਇੱਕ ਵੀਡੀਓ ਨਸ਼ਰ ਕੀਤੀ। ਉਸ ਵੀਡੀਓ ਦੇ ਵਿੱਚ ਸਿੱਧੇ ਇਲਜ਼ਾਮ ਲਾਏ CM Bhagwant Mann ਦੀ ਧਰਮ ਪਤਨੀ ਔਰ ਭੈਣ ਦੇ ਉੱਤੇ। ਵਾਰ-ਵਾਰ ਆਪਣੀ ਵੀਡੀਓ ਦੇ ਵਿੱਚ ਕਹਿੰਦੇ ਸੁਣਾਈ ਦਿੱਤੇ ਕਿ CM Bhagwant Mann ਦੀ ਭੈਣ ਨੇ ਇਦਾਂ ਕੀਤਾ। ਵਾਰ-ਵਾਰ ਇਦਾਂ ਦੀਆਂ ਗੱਲਾਂ ਕਰਦੇ ਨਜ਼ਰ ਆਏ, ਕਰਦੇ ਸੁਣਾਈ ਵੀ ਦਿੱਤੇ। ਔਰ ਉਸੇ ਦੇ ਵਿੱਚ ਸ਼ੀਤਲ ਅੰਗੁਰਾਲ ਨੇ ਵੱਡਾ ਇਲਜ਼ਾਮ ਲਾਇਆ ਕਿ ਵੱਡਾ ਪੈਸਾ ਇਧਰੋਂ ਉਧਰ ਜਾ ਰਿਹਾ ਹੈ। 25-25 ਲੱਖ ਦਾ ਜ਼ਿਕਰ ਕੀਤਾ ਗਿਆ। ਇੱਥੋਂ ਤੱਕ ਕਿ ਆਮ ਆਦਮੀ ਪਾਰਟੀ ਦੇ ਇੱਕ MLA ਦਾ ਜ਼ਿਕਰ ਹੋਇਆ ਆ। ਅੰਦਰ ਖਾਤੇ ਚਰਚਾਵਾਂ ਬਹੁਤ ਚੱਲ ਰਹੀਆਂ ਨੇ, ਅੰਦਰ ਖਾਤੇ ਦਾ ਇੱਕ ਨਾਮ ਵੀ ਸਾਹਮਣੇ ਆ ਰਿਹਾ ਹੈ। ਹਾਲਾਂਕਿ oneindiapunjabi ਇਸ ਗੱਲ ਦਾ ਪ੍ਰਮਾਣ ਨਹੀਂ ਦਿੰਦਾ ਕਿ ਇਹ ਉਸੇ MLA ਦੀ ਗੱਲ ਕੀਤੀ ਗਈ ਹੈ, ਪਰ ਹੁਣ ਆਮ ਆਦਮੀ ਪਾਰਟੀ ਦੇ MLA ਵੀ ਚੁਣਿੰਦਾ ਹੀ ਰਹਿ ਗਏ ਨੇ ਜਲੰਧਰ ਦੇ ਵਿੱਚ। ਆਮ ਆਦਮੀ ਪਾਰਟੀ ਦੇ ਇੱਕ MLA ਦੇ ਉੱਤੇ ਇਲਜ਼ਾਮ, ਔਰ ਇਲਜ਼ਾਮ ਇਹ ਹੈ ਕਿ ਦੜੇ ਸੱਟੇ ਦਾ ਵੱਡਾ ਪੈਸਾ, ਵੱਡੀ ਅਮਾਉਂਟ CM Bhagwant Mann ਦੇ ਭੈਣ ਅਤੇ ਉਹਨਾਂ ਦੇ ਪਤਨੀ ਨੂੰ ਦਿੱਤਾ ਜਾ ਰਿਹਾ ਆ। ਇਹ ਇਲਜ਼ਾਮ ਹੋਰ ਕੋਈ ਨਹੀਂ ਲਾਉਂਦਾ, ਸਗੋਂ ਸ਼ੀਤਲ ਅੰਗੁਰਾਲ ਲਾਉਂਦੇ ਨੇ। ਹੁਣ ਇਸ ਸਥਿਤੀ ਦੇ ਵਿੱਚ CM Bhagwant Mann ਨੇ ਜਵਾਬੀ ਫਾਇਰ ਜ਼ਰੂਰ ਕੀਤੇ ਨੇ। CM Bhagwant Mann ਨੇ ਸ਼ੀਤਲ ਅੰਗੁਰਾਲ ਨੂੰ ਠੋਕਵਾਂ ਜਵਾਬ ਦਿੱਤਾ ਔਰ ਉਸੇ ਜਵਾਬ ਦੇ ਵਿੱਚ ਸ਼ੀਤਲ ਅੰਗੁਰਾਲ ਨੂੰ ਖਰੀਆਂ ਖਰੀਆਂ ਰੋਡ ਸ਼ੋਅ ਦੇ ਵਿੱਚ ਸੁਣਾਉਂਦੇ ਨਜ਼ਰ ਆਏ ਨੇ CM Bhagwant Mann. ਕੀ ਬੋਲੇ ਨੇ ਸ਼ੀਤਲ ਅੰਗੁਰਾਲ ਨੂੰ? ਬਾਹਾਂ ਲਾਰ ਲਾਰ ਕੇ ਵਾਰਨਿੰਗ ਦਿੰਦੇ ਨਜ਼ਰ ਆਏ ਨੇ। ਆਓ ਸੁਣਦੇ ਹਾਂ।
ਹਰੇਕ ਨੂੰ ਆਪਦੇ ਵਰਗਾ ਨਹੀਂ ਸਮਝੀਦਾ ਹੁੰਦਾ ਸ਼ੀਤਲ ਸਿਆਂ, ਗੱਲ ਯਾਦ ਕਰ ਲੈ ਮੇਰੀ ਅੱਜ। ਬਹੁਤੇ ਜਿਹੜੇ ਤੂੰ ਕਰਨੇ ਆ ਤੂੰ ਕਰ, ਜਿਹੜੇ ਤੂੰ ਕਰਨੇ ਆ ਫੇਸਬੁੱਕ ਤੇ ਪਤਾ ਨਹੀਂ ਕਿੱਥੇ, ਮੈਂ ਕਰ ਦੂੰਗਾ ਮੈਂ 5 ਤਰੀਕ ਨੂੰ। 5 ਤਰੀਕ ਨੂੰ ਕਿਉਂ ਕਰਦਾ? ਕੱਲ ਨੂੰ ਕਰ, ਕੱਲ ਨੂੰ ਕਰ। ਚਲ ਮੇਰਾ ਵੀ ਚੈਲੰਜ ਹੈ, ਤੂੰ 5 ਤਰੀਕ ਦੀ ਵੇਟ ਕਿਉਂ ਕਰਦਾ? 5 ਤਰੀਕ ਦੀ ਵੇਟ ਕਿਉਂ ਕਰਦਾ? ਕੱਲ ਨੂੰ ਕਰ, ਕੱਲ ਨੂੰ ਕਰ, ਹੁਣੀ ਕਰ, ਅੱਜ ਸ਼ਾਮ ਨੂੰ ਕਰ। ਕਮਾਲ ਹੈ ਯਾਰ, ਕਿਸੇ ਤੇ ਵੀ ਐ ਇਲਜ਼ਾਮ ਲਾ ਦਿੰਦੇ ਹੋ ਯਾਰ।
Subscribe to One India channel and never miss an update.